ਘਰ ਵਿੱਚ ਸੁੱਤੇ ਪਤੀ ਪਤਨੀ ਨੂੰ ਪਤਾ ਵੀ ਨਹੀਂ ਲੱਗਾ, ਪਿਛਲੀ ਗਰਿੱਲ ਤੋੜ ਕੇ ਘਰ ਵਿੱਚੋਂ ਵਲੇ ਚੋਰ। 8 ਤੋਲੇ ਸੋਨਾ, 1 ਲੱਖ ਨਕਦੀ ਅਤੇ 1000 ਨਿਊਜ਼ੀਲੈਂਡ ਡਾਲਰ ਲੁੱਟ ਕੇ ਲੈ ਗਏ। ਬੀਤੀ ਰਾਤ ਵੇਰਕਾ ਮਿਲਕ ਪਲਾਂਟ ਤੋਂ ਮਾਨ ਕੌਰ ਨੂੰ ਜਾਂਦੇ ਲਿੰਕ ਰੋਡ ਤੇ ਸਥਿਤ ਰੰਧਾਵਾ ਕਲੋਨੀ ਵਿੱਚ ਚੋਰੀ ਦੀ ਸਨਸਨੀਖੇਜ਼ ਘਟਨਾ ਸਾਹਮਣੇ ਆਈ ਹੈ। ਪਤੀ ਪਤਨੀ ਘਰ ਵਿੱਚ ਹੀ ਸੁੱਤੇ ਸੀ ਕਿ ਪਤਾ ਨਹੀਂ ਕਦੋਂ ਚੋਰ ਘਰ ਦੇ ਪਿੱਛੇ ਲੋਹੇ ਦੀ ਗਰੀ ਤੋੜ ਕੇ ਘਰ ਦੇ ਅੰਦਰ ਵੜ ਗਏ ਅਤੇ 1 ਲੱਖ ਰੁਪਏ ਦੀ ਨਕਦੀ, 1000 ਨਿਊਜ਼ੀਲੈਂਡ ਡਾਲਰ ਅਤੇ 8 ਤੋਲੇ ਸੋਨੇ ਦੇ ਗਹਿਣੇ ਚੋਰੀ ਕਰਕੇ ਫਰਾਰ ਹੋ ਗਏ। ਚੋਰ ਘਰ ਵਿੱਚੋਂ ਨਿਕਲਦੇ ਸਮੇਂ ਘਰ ਦੀ ਬਾਹਰੋਂ ਕੁੰਡੀ ਵੀ ਲਗਾ ਗਏ। ਪੀੜਤ ਹਰਜੀਤ ਸਿੰਘ ਪੁੱਤਰ ਅਮਰ ਸਿੰਘ ਨੇ ਦੱਸਿਆ ਕਿ ਉਹ ਰਾਤ ਲਗਭਗ 11:30 ਵਜੇ ਬਾਥਰੂਮ ਗਿਆ ਸੀ ਅਤੇ ਉਸ ਸਮੇਂ ਸਭ ਕੁਝ ਠੀਕ ਸੀ। ਇਸ ਤੋਂ ਬਾਅਦ ਜਦੋਂ ਉਹ ਸਵੇਰੇ ਲਗਭਗ 2:15 ਵਜੇ ਉੱਠਿਆ ਤਾਂ ਉਸਨੇ ਦੇਖਿਆ ਕਿ ਉਸ ਦੇ ਕਮਰੇ ਦਾ ਦਰਵਾਜ਼ਾ ਬਾਹਰੋਂ ਬੰਦ ਸੀ। ਹਰਜੀਤ ਸਿੰਘ ਨੇ ਤੁਰੰਤ ਗੁਆਂਢ ਵਿੱਚ ਰਹਿੰਦੇ ਆਪਣੇ ਵੱਡੇ ਭਰਾ ਨੂੰ ਬੁਲਾਇਆ। ਭਰਾ ਮੌਕੇ ਤੇ ਪਹੁੰਚਿਆ, ਪੌੜੀਆਂ ਦਾ ਦਰਵਾਜ਼ਾ ਤੋੜਿਆ ਅਤੇ ਅੰਦਰ ਗਿਆ ਅਤੇ ਹਰਜੀਤ ਸਿੰਘ ਅਤੇ ਉਸ ਦੀ ਪਤਨੀ ਨੂੰ ਬਾਹਰ ਕੱਢ ਲਿਆ। ਜਾਂਚ ਕਰਨ ਤੇ ਪਤਾ ਲੱਗਾ ਕਿ ਚੋਰ ਬਾਹਰੀ ਗਰਿੱਲ ਤੋੜ ਕੇ ਘਰ ਵਿੱਚ ਦਾਖਲ ਹੋਏ ਅਤੇ ਚੋਰੀ ਕੀਤੀ। ਚੋਰ 8 ਤੋਲੇ ਸੋਨਾ, 1 ਲੱਖ ਰੁਪਏ ਨਕਦੀ ਅਤੇ 1000 ਨਿਊਜ਼ੀਲੈਂਡ ਡਾਲਰ ਲੈ ਕੇ ਭੱਜ ਗਏ। ਹਰਜੀਤ ਸਿੰਘ ਨੇ ਦੱਸਿਆ ਕਿ ਚੋਰੀ ਰਾਤ 1 ਤੋਂ 2 ਵਜੇ ਦੇ ਵਿਚਕਾਰ ਹੋਈ, ਪਰ ਨੇੜੇ ਦੇ ਸੀਸੀਟੀਵੀ ਕੈਮਰਿਆਂ ਵਿੱਚ ਕੋਈ ਸ਼ੱਕੀ ਗਤੀਵਿਧੀ ਰਿਕਾਰਡ ਨਹੀਂ ਹੋਈ। ਪੀੜਤ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਅਣਪਛਾਤੇ ਚੋਰਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ ਅਤੇ ਉਸ ਦੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ। ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਸਿਟੀ ਪੁਲਿਸ ਸਟੇਸ਼ਨ ਦੇ ਅਧਿਕਾਰੀ ਮੌਕੇ ਤੇ ਪਹੁੰਚ ਗਏ ਹਨ ਅਤੇ ਫਿੰਗਰਪ੍ਰਿੰਟਸ ਅਤੇ ਹੋਰ ਸਬੂਤਾਂ ਦੀ ਜਾਂਚ ਲਈ ਫੋਰੈਂਸਿਕ ਟੀਮ ਨੂੰ ਬੁਲਾਇਆ ਗਿਆ ਹੈ। ਇਸ ਘਟਨਾ ਕਾਰਨ ਸਥਾਨਕ ਨਿਵਾਸੀਆਂ ਵਿੱਚ ਦਹਿਸ਼ਤ ਦਾ ਮਾਹੌਲ ਹੈ ਅਤੇ ਉਹ ਪ੍ਰਸ਼ਾਸਨ ਤੋਂ ਇਲਾਕੇ ਵਿੱਚ ਸੁਰੱਖਿਆ ਵਧਾਉਣ ਦੀ ਮੰਗ ਕਰ ਰਹੇ ਹਨ।
ਹਰਜੀਤ ਸਿੰਘ ਤੇ son of Amar Singh, Randhawa colony, link road, Mankaur Singh.
ਕੀ ਘਟਨਾ ਹੋਈ ਸਾਰੀ?
ਰਾਤ 11:30 ਵਜੇ ਮੈਂ ਉੱਠਿਆ, ਪਹਿਲਾਂ ਬਾਥਰੂਮ ਗਿਆ ਵਾਂ, ਉਦੋਂ ਠੀਕ ਠਾਕ ਆ। ਉਸ ਤੋਂ ਬਾਅਦ ਮੈਂ ਸਵੇਰੇ 2:15 ਵਜੇ ਉੱਠਿਆ ਤੇ ਉਹ ਮੇਰਾ ਦਰਵਾਜ਼ੇ ਦਾ ਬਾਹਰੋਂ ਲਾਕ ਕਰਤਾ ਸੀਗਾ। ਫਿਰ ਮੈਂ ਲਾਗੇ ਗੁਆਂਢੀ ਮੇਰਾ ਭਰਾ ਵੱਡੇ ਰਹਿੰਦੇ ਨੇ, ਉਹਨਾਂ ਨੂੰ ਮੈਂ ਫੋਨ ਕੀਤਾ ਵਾ, ਉਹ ਆਏ ਨੇ, ਉੱਤੋਂ ਜਾ ਕੇ ਦਰਵਾਜ਼ਾ, ਪੌੜੀਆਂ ਵਾਲਾ ਦਰਵਾਜ਼ਾ ਤੋੜ ਕੇ ਤੇ ਅੰਦਰ ਆ ਕੇ ਸਾਨੂੰ ਬਾਹਰ ਕੱਢਿਆ ਤੇ ਇੱਧਰ ਦੂਜੇ ਕਮਰੇ 'ਚ ਵੇਖਿਆ ਤੇ ਸਾਰੇ ਉਹਨਾਂ ਨੇ, ਚੋਰਾਂ ਨੇ ਗਰਿੱਲ ਤੋੜ ਕੇ ਬਾਹਰਲੀ ਬਾਰੀ ਦੀ ਤੇ ਅੰਦਰ ਸਾਡਾ ਉਹ ਨੁਕਸਾਨ ਕਰ ਗਏ ਨੇ।
ਕਿੰਨਾ ਨੁਕਸਾਨ ਹੋਇਆ?
ਨੁਕਸਾਨ ਸਾਡਾ ਗੋਲਡ ਲੈ ਗਏ ਨੇ, 8-10 ਤੋਲੇ ਸੋਨਾ ਵਾ, 50,000 ਡਾਲਰ ਦੂਜੇ ਸੀਗੇ, ਮਤਲਬ 1000 ਡਾਲਰ ਜਿਹੜਾ ਸੀਗਾ ਉਹ ਸੀਗਾ ਆਪਣਾ ਨਿਊਜ਼ੀਲੈਂਡ ਦਾ ਤੇ 90,000 ਇੱਕ ਸੀਗਾ, 10,000 ਇੱਕ ਸੀਗਾ। ਇਹ ਸਮਾਨ ਲੈ ਗਏ ਨੇ। ਪ੍ਰਸ਼ਾਸਨ ਨੂੰ ਅਸੀਂ ਮੰਗ ਕਰਨੇ ਆ ਕਿ ਇਹ ਜਿਹੜੇ ਅਣਪਛਾਤੇ ਜੋ ਵੀ ਜਾਂ ਕਾਰਵਾਈ ਕੀਤੀ ਉਹਨਾਂ ਤੋਂ, ਉਹਨਾਂ ਨੂੰ ਫੜਿਆ ਜਾਵੇ ਤੇ ਅੱਗੇ ਤੋਂ ਜੋ ਵੀ ਸਾਡੇ ਨੁਕਸਾਨ ਹੋਇਆ ਵਾ, ਲਾਗੇ ਹੋਰ ਕਿਸੇ ਦਾ ਨੁਕਸਾਨ ਨਾ ਹੋਏ, ਇਹ ਤੇ ਕਾਰਵਾਈ ਕੀਤੀ ਜਾਵੇ।
ਪੁਲਿਸ ਨੂੰ ਫੋਨ ਕੀਤਾ?
ਪੁਲਿਸ ਨੂੰ ਅਸੀਂ ਫੋਨ ਕੀਤਾ ਸੀਗਾ, ਪੁਲਿਸ ਆਈ ਸੀ। ਉਹ ਦੂਜੇ ਆਪਣੇ ਫਿੰਗਰਪ੍ਰਿੰਟ ਵਾਲੇ, ਉਹ ਵੀ ਫਿੰਗਰਪ੍ਰਿੰਟ ਉਹ ਵੀ ਲੈ ਕਰ ਗਏ ਨੇ।
ਕਿਹੜਾ ਥਾਣਾ ਪੈਂਦਾ?
ਥਾਣਾ ਸਿਟੀ ਥਾਣਾ ਗੁਰਦਾਸਪੁਰ।
ਕਿੰਨੇ ਵਜੇ ਦੀ ਘਟਨਾ?
ਇਹ ਰਾਤ 1 ਤੋਂ 2 ਵਜੇ ਦੇ ਵਿੱਚ ਵਿੱਚ ਹੋਈ ਹੈ ਰਾਤ।
ਕੋਈ ਕੈਮਰੇ 'ਚ ਨਹੀਂ ਕੋਈ ਆਇਆ ਵਿੱਚ ਕੋਈ?
ਕੈਮਰੇ 'ਚ ਨਹੀਂ ਆਇਆ ਕੋਈ, ਕੈਮਰੇ 'ਚ ਕੋਈ ਨਹੀਂ ਆਇਆ।